ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਮੁਖ ਉਚਰੈ ਸ਼ਾਸਤਰ ਖਟ ਪਿੰਗ ਗਿਰਨ ਚੜ੍ਹ ਜਾਏ। ਅੰਧ ਲਖੈ ਬਧਰੋ ਸੁਨੈ ਜੋ ਕਾਲ ਕਿਰਪਾ ਕਰਾਏ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹੈ ਜਨ ਨਾਨਕ ਜੇਹਾ ਤੂੰ ਕਰਾਏ, ਤੇਹਾ ਹਉ ਕਰੀ ਬਖਿਆਨ। ਪਰਮ ਸਤਿਕਾਰਯੋਗ ਸਤਿਗੁਰਾਂ ਦੇ ਪਾਵਨ ਪਵਿੱਤਰ ਚਰਨਾਂ ਵਿੱਚ ਜੁੜ ਬੈਠੀ ਗੁਰੂ ਕੀ ਸਾਧ ਸੰਗਤ, ਪਰਮਾਤਮਾ ਦਾ, ਵਾਹਿਗੁਰੂ ਦਾ, ਅਕਾਲ ਪੁਰਖ ਦਾ ਕੋਟਾਨ ਕੋਟ ਸ਼ੁਕਰ ਹੈ, ਜਿਸ ਵਾਹਿਗੁਰੂ ਨੇ ਸਾਨੂੰ ਸੁੰਦਰ ਸਰੀਰ ਮਾਨਸ ਦੇਹੀ ਮਨੁੱਖਾ ਜਨਮ ਬਖਸ਼ਿਸ਼ ਕੀਤਾ ਹੈ। ਜੋ ਜੋ ਪ੍ਰਾਣੀ ਮਨੁੱਖਾ ਜਨਮ ਪਾ ਕੇ ਗੁਰੂ ਦੇ ਚਰਨਾਂ ਦੇ ਵਿੱਚ ਕੋਈ ਨਾਮ ਜਪਦਾ ਹੈ, ਕੋਈ ਨਿਤਨੇਮ ਕਰਦਾ ਹੈ, ਕੋਈ ਸਿਮਰਨ ਕਰਦਾ ਹੈ, ਕੋਈ ਬੰਦਗੀ ਕਰਦਾ ਹੈ, ਕੋਈ ਪ੍ਰਭੂ ਦੀ ਕੀਰਤੀ ਕਰਦਾ ਹੈ, ਕੋਈ ਸੇਵਾ ਕਰਦਾ ਹੈ, ਕੋਈ ਬਾਣੀ ਪੜ੍ਹਦਾ ਹੈ, ਕੋਈ ਸੁਣਦਾ ਹੈ, ਉਹ ਸਾਰੇ ਹੀ ਧੰਨਤਾ ਦੇ ਯੋਗ ਨੇ। ਕੋਈ ਗਾਵੈ ਕੋ ਸੁਣੈ, ਹਰ ਨਾਮਾ ਚਿਤ ਲਾਏ, ਕਹੈ ਕਬੀਰ ਸੰਸਾ ਨਹੀਂ ਅੰਤ ਪਰਮਗਤ ਪਾਏ। ਉਹਨਾਂ ਸਾਰਿਆਂ ਨੇ ਹੀ ਰੱਬੀ ਧਾਮ ਪਰਮੇਸ਼ਰ ਦੇ ਦੇਸ਼ ਵਿੱਚ ਪਹੁੰਚ ਜਾਣਾ ਹੈ। ਔਰ ਜਿਹੜੇ ਨਹੀਂ ਜਪਦੇ, ਇਸ ਮਨੁੱਖਾ ਜਨਮ ਦੀ ਕਦਰ ਨਹੀਂ ਕਰਦੇ, ਉਹਨਾਂ ਨੂੰ ਗੁਰੂ ਨੇ ਆਖਿਆ, ਆਵਣ ਆਏ ਸ੍ਰਿਸ਼ਟ ਮਹਿ ਬਿਨ ਬੂਝੇ ਪਸ ਢੋਰ। ਕਹਿੰਦੇ ਪਸ਼ੂਆਂ ਵਰਗੇ ਉਹ ਲੋਕ ਨੇ ਜਿਹੜੇ ਰੱਬ ਨੂੰ, ਰੱਬ ਦੀ ਹੋਂਦ ਨੂੰ, ਪਰਮਾਤਮਾ ਨੂੰ ਨਹੀਂ ਸਮਝਦੇ।
ਇਸ ਕਰਕੇ ਸਤਸੰਗੀਓ, ਜਿਹੜੀ ਸੰਗਤ ਅਜੇ ਤੱਕ ਨਹੀਂ ਆਈ ਆਪਣੇ ਗੁਰੂ ਤੋਂ ਬਿਨਾਂ, ਸਾਧ ਸੰਗਤ ਜੀਓ, ਜਿਵੇਂ ਅੱਜ ਦੇ ਜਿਹੜੇ ਸ਼ਬਦਾਂ ਦੇ ਵਿੱਚ ਵਿਚਾਰ ਦੱਸੀ ਹੈ, ਜਿਵੇਂ ਮਾਂ ਤੇ ਪੁੱਤ ਦੀ ਪ੍ਰੀਤ ਹੈ, ਗਾਂ ਤੇ ਵੱਛੇ ਦੀ ਪ੍ਰੀਤ ਹੈ, ਮੱਛੀ ਤੇ ਪਾਣੀ ਦੀ ਪ੍ਰੀਤ ਹੈ, ਚਕੋਰ ਤੇ ਚੰਦਰਮਾ ਦੀ ਹੈ, ਚਕਵੀ ਤੇ ਸੂਰਜ ਦੀ ਹੈ, ਭਰਤਾ ਤੇ ਸਾਧ ਸੰਗਤ ਜੀਓ ਕਾਮਨੀ ਦੀ ਹੈ, ਔਰ ਇਸੇ ਤਰ੍ਹਾਂ ਗੁਰੂ ਕੇ ਸਿੱਖ ਦੀ ਗੁਰੂ ਨਾਲ ਪ੍ਰੀਤ ਹੈ। ਉਹ ਗੁਰੂ ਦੇ ਦਰਸ਼ਨ ਕਰਿਆਂ, ਸਾਧ ਸੰਗਤ ਦੇ ਦਰਸ਼ਨ ਕਰਿਆਂ ਨਹੀਂ ਰਹਿ ਸਕਦਾ। ਸਾਰਿਆਂ ਨੂੰ ਭਾਈ ਗੁਰੂ ਚਰਨਾਂ ਵਿੱਚ ਆ ਕੇ ਬੈਠਣਾ ਚਾਹੀਦਾ। ਜਿਹੜੀ ਸੰਗਤ ਅਜੇ ਤੱਕ ਨਹੀਂ ਆਈ, ਉਹ ਸਾਰੇ ਪਰਮਾਤਮਾ ਅਕਾਲ ਪੁਰਖ ਦੇ ਘਰ ਧੰਨ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਵਿੱਚ ਆ ਕੇ ਸਜੋ। ਨਾਲ ਹੀ ਜਿੱਥੇ ਜਿੱਥੇ ਕੋਈ ਬਾਹਰ ਆਪਣੇ ਘਰਾਂ ਦੇ ਵਿੱਚ ਜਾਂ ਦੂਰ ਦੁਰਾਡੇ ਬੈਠੇ ਆਵਾਜ਼ ਜਾਂਦੀ ਹੈ, ਸੁਣਦੇ ਹੋ, ਉਹ ਵੀ ਕੁਝ ਸਮਾਂ ਗੁਰਬਾਣੀ ਦੇ ਵਿਚਾਰ ਨੂੰ ਚੌਂਕੜਾ ਮਾਰ ਕੇ ਕਥਾ ਦੇ ਰੂਪ ਵਿੱਚ ਸਰਵਣ ਕਰਿਆ ਕਰੋ। ਆਓ ਤੁਹਾਡੀ ਮੇਰੀ ਸਾਰਿਆਂ ਦੀ ਗੁਰੂ ਦੇ ਨਾਲ ਫਤਿਹ ਦੁਆਰਾ ਸਾਂਝ ਬਣ ਆਵੇ, ਕੋਈ ਵੀ ਰਸਨਾ ਵਾਂਝੀ ਨਾ ਰਹਿ ਜਾਏ। ਗੁਰੂ ਨੂੰ ਦੋਨੋਂ ਹੱਥ ਜੋੜ ਕੇ ਸੀਸ ਨਿਵਾ ਕੇ ਫਤਿਹ ਪ੍ਰਵਾਨ ਕਰੋ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ ਕੋਟਾਨ ਕੋਟ ਸ਼ੁਕਰ ਹੈ, ਜਿਨ੍ਹਾਂ ਨੇ ਸਾਡੇ ਉੱਤੇ ਰਹਿਮਤ ਕੀਤੀ, ਕਿਰਪਾ ਕੀਤੀ, ਸਾਨੂੰ ਅੰਮ੍ਰਿਤ ਵੇਲੇ ਸੁੰਦਰ ਤਖਤਾਂ ਤੇ ਪ੍ਰਕਾਸ਼ਮਾਨ ਹੋ ਕੇ ਦਰਸ਼ਨ ਦਾਰੇ ਬਖਸ਼ੇ। ਗੁਰੂ ਹਜ਼ੂਰੀ ਵਿੱਚ ਮੁੱਖ ਵਾਕ ਸਰਵਣ ਕੀਤਾ ਏ, ਅੰਮ੍ਰਿਤ ਵੇਲੇ ਦੀਆਂ ਬਾਣੀਆਂ ਦੇ ਨਿਤਨੇਮ ਸਰਵਣ ਕੀਤੇ ਹੈ। ਚੱਲ ਰਹੀ ਲੜੀਵਾਰ ਕਥਾ ਗਉੜੀ ਗੁਆਰ ਰੇਰੀ ਮਹੱਲਾ ਚੌਥਾ, ਪਾਵਨ ਅੰਗ 164 ਦੇ ਉੱਤੇ ਇਹ ਸ਼ਬਦ ਹੈ। ਗਉੜੀ ਰਾਗਣੀ ਗੁਆਰ ਰੇਰੀ 9 ਪ੍ਰਕਾਰ ਦੀ ਗਉੜੀ ਦੇ ਵਿੱਚ ਇੱਕ ਜਾਤੀ ਚੌਥੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਸੋਢੀ ਸੁਲਤਾਨ ਤੇ ਸਤਿਗੁਰੂ ਪਾਤਸ਼ਾਹ ਪ੍ਰੀਤ ਦੱਸਦੇ ਹਨ। ਅੱਜ ਕੱਲ੍ਹ ਲੋਕਾਂ ਦੀ ਬਹੁਤ ਗਲਤ ਪ੍ਰੀਤੀ ਹੈ, ਕਿਸੇ ਦੀ ਕਿਸੇ ਨਾਲ ਪ੍ਰੀਤ ਹੈ, ਕਿਸੇ ਦੀ ਕਿਸੇ ਨਾਲ ਪ੍ਰੀਤ ਹੈ, ਪਰ ਸਭ ਤੋਂ ਵਧੀਆ ਕਿਹਦੀ ਪ੍ਰੀਤ ਦੱਸਿਆ? ਸਾਰੀ ਸੰਗਤ ਪਿਆਰ ਨਾਲ ਸਰਵਣ ਕਰੋ ਜੀ। ਮਾਤਾ ਪ੍ਰੀਤ ਕਰੈ ਪੁੱਤ ਖਾਏ। ਜਿਵੇਂ ਮਾਂ ਪੁੱਤਰ ਦੇ ਖੁਆਣ ਵਿੱਚ ਨਿੱਕੀਆਂ ਨਿੱਕੀਆਂ ਬੁਰਕੀਆਂ ਉਹਦੇ ਮੂੰਹ ਵਿੱਚ ਪਾਉਂਦੀ ਹੈ ਨਾ, ਜਿਹਦਾ ਬੱਚਾ ਕੋਈ ਰੋਟੀ ਪਾਣੀ ਨਹੀਂ ਖਾਂਦਾ, ਉਹ ਸਾਧ ਸੰਗਤ ਮਾਤਾ ਪਰੇਸ਼ਾਨ ਹੁੰਦੀ ਆ। ਪਰ ਜਿਹਦਾ ਬੱਚਾ ਖਾਣਾ ਪੀਣਾ ਸੋਹਣਾ ਛਕਦਾ ਹੈ, ਉਹ ਮਾਤਾ ਬੜੀ ਖੁਸ਼ ਹੁੰਦੀ ਹੈ, ਉਹਦੀ ਪ੍ਰੀਤ ਹੁੰਦੀ ਹੈ ਮਾਂ ਦੀ ਬੱਚੇ ਨਾਲ ਵੀ ਇਹਨੂੰ ਚੰਗੀਆਂ ਚੀਜ਼ਾਂ ਖਵਾਵਾਂ। ਮੀਨੇ ਪ੍ਰੀਤ ਪਈ ਭਈ ਜਲ ਨਹਾਏ। ਮੱਛੀ ਦੀ ਪ੍ਰੀਤ ਹੈ, ਜਲ ਵਿੱਚ ਇਸ਼ਨਾਨ ਕਰਦੀ ਹੈ, ਮੱਛੀ ਪਾਣੀ ਤੋਂ ਬਿਨਾਂ ਰਹਿ ਨਹੀਂ ਸਕਦੀ। ਇਸੇ ਤਰ੍ਹਾਂ ਭਾਈ ਸਤਿਗੁਰ ਪ੍ਰੀਤ ਗੁਰਸਿੱਖ ਮੁਖ ਪਾਏ। ਸਤਿਗੁਰਾਂ ਦੀ ਗੁਰਸਿੱਖਾਂ ਦੇ ਮੂੰਹ ਵਿੱਚ ਪਦਾਰਥ ਪਾਉਣ ਦੀ ਪ੍ਰੀਤੀ ਹੈ। ਗੁਰਸਿੱਖਾਂ ਨੂੰ ਅਲੂਣਾ ਘੋਖਾ ਖਾਂਦੇ ਅਤੇ ਗੁਰਮੁਖਾਂ ਨੂੰ ਰੋਜ਼ਾਨਾ ਖੀਰ ਤੇ ਕੜਾਹ ਪ੍ਰਸ਼ਾਦ ਚੰਗੇ ਪਦਾਰਥ ਦਿੰਦੇ ਨੇ। ਨਾਲ ਹੀ ਅਰਥ ਹੈ, ਮਹਾਰਾਜ ਕਹਿੰਦੇ ਨੇ ਭਾਈ ਜਿਨ੍ਹਾਂ ਨੂੰ ਸਤਿਗੁਰੂ ਮਹਾਰਾਜ ਕਿਰਪਾ ਕਰਦਾ, ਗੁਰਸਿੱਖਾਂ ਦੀ ਸੇਵਾ, ਜਿਹੜੇ ਅੰਮ੍ਰਿਤ ਵੇਲੇ ਦੇ ਨਿਤਨੇਮੀ ਭਜਨ ਪਾਠ ਕਰਨ ਵਾਲੇ ਨੇ ਨਾ, ਸੰਤ ਮਹਾਤਮਾ ਰੱਬ ਦੀ ਬੰਦਗੀ ਕਰਨ ਵਾਲੇ ਨਿਤਨੇਮੀ ਗੁਰਸਿੱਖ ਜਨ, ਗੁਰਮੁਖ ਜਨ, ਉਹਨਾਂ ਦੀ ਸੇਵਾ ਬਹੁਤ ਮਹਾਨ ਹੈ ਭਾਈ, ਜਿਹੜੇ ਕੋਈ ਗੁਰਮੁਖਾਂ ਗੁਰਸਿੱਖਾਂ ਦੀ ਸੇਵਾ ਕਰਦੇ ਨੇ। ਤੇ ਹਰ ਜਨ ਹਰ ਮੇਲੋ ਹਮ ਪਿਆਰੇ। ਹੇ ਹਰੀ ਵਾਹਿਗੁਰੂ, ਆਪ ਜੀ ਕਿਰਪਾ ਕਰੋ, ਮੈਨੂੰ ਹਰੀ ਜਨਾਂ ਦੇ ਨਾਲ ਮੇਲਣਾ ਕਰੋ। ਜਿਨ ਮਿਲਿਆ ਦੁੱਖ ਜਾਹੇ ਹਮਾਰੇ, ਜਿਨ੍ਹਾਂ ਦੇ ਮਿਲਿਆਂ ਦੁੱਖ ਚਲੇ ਜਾਂਦੇ ਨੇ। ਕਿਸੇ ਨੂੰ ਕਿੱਡਾ ਹੀ ਵੱਡਾ ਦੁੱਖ ਹੋਵੇ, ਕਿੱਡਾ ਹੀ ਵੱਡਾ ਬੰਦਾ ਮਨੁੱਖ ਪਰੇਸ਼ਾਨ ਹੋਵੇ, ਪਰ ਗੁਰਮੁਖਾਂ ਦੀ, ਗੁਰਸਿੱਖਾਂ ਦੀ, ਸੰਤ ਮਹਾਤਮਾ ਦੀ ਸੰਗਤ ਨਾਲ ਉਹਦੇ ਦੁੱਖ ਘਟ ਜਾਂਦੇ ਨੇ। ਜਦੋਂ ਤੁਸੀਂ ਸੰਗਤ ਵਿੱਚ ਉਰੇ ਆ ਕੇ ਬਹਿੰਦੇ ਹੋ ਨਾ, ਗੁਰਮੁਖਾਂ ਦੀ ਸੰਗਤ, ਗੁਰੂ ਦੇ ਦਰਸ਼ਨ, ਸਾਧ ਸੰਗਤ ਦੇ ਦਰਸ਼ਨ ਕਰਦੇ ਆ, ਮਹਾਰਾਜ ਕਹਿੰਦੇ ਦੁੱਖਾਂ ਦਾ ਨਾਸ ਹੋ ਜਾਂਦਾ ਹੈ। ਰਹਾਉ। ਵਿਸਰਾਮ ਦੇ ਕੇ ਸਤਿਗੁਰੂ ਫਰਮਾਨ ਕਰਦੇ ਆ ਜੀ, ਜਿਉ ਮਿਲ ਵਛਰੇ ਗਊ ਪ੍ਰੀਤ ਲਗਾਵੈ। ਜਿਸ ਤਰ੍ਹਾਂ ਗਊ ਆਪਣੇ ਬੱਚੇ ਨਾਲ ਪ੍ਰੀਤ ਲਗਾਉਂਦੀ ਹੈ, ਘਾਹ ਚਰਨ ਚੱਲ ਜਾਂਦੀ ਹੈ ਬਾਹਰ, ਬਾਗਾਂ ਨੂੰ ਛੇੜ ਕੇ ਚਰਵਾਹੇ ਲੈ ਜਾਂਦੇ ਆ ਗਊਆਂ ਵਾਲੇ। ਤੇਰ ਪੰਚ ਕੋਸ ਪਰ ਗਊ ਚਰਾਵਤ ਚੀਤ ਸੋ ਬਛਰਾ ਰਾਖੀਅਲੇ। ਭਗਤ ਨਾਮਦੇਵ ਜੀ ਕਹਿੰਦੇ ਨੇ ਪੰਜ ਕੋਹ ਤੇ ਚਰਦੀ ਹੋਈ ਚਿੱਤ ਵਿੱਚ ਆਪਣੇ ਬੱਚੇ ਦਾ ਧਿਆਨ ਰੱਖਦੀ ਹੈ, ਕਿਉਂਕਿ ਗਊ ਦੀ ਬੱਚੇ ਨਾਲ ਪ੍ਰੀਤ ਹੈ। ਕਾਮਨ ਪ੍ਰੀਤ ਜਾਂ ਫਿਰ ਘਰ ਆਵੈ। ਕਹਿੰਦੇ ਸੁਹਾਗਣ ਦੀ ਪ੍ਰੀਤ ਪਤੀ ਪਰਦੇਸ ਗਿਆ ਹੋਇਆ, ਉਹਦੀਆਂ ਉਡੀਕਾਂ ਕਰਦੀ ਹੈ, ਉਹਦੀ ਪ੍ਰੀਤ ਉਹਦੇ ਨਾਲ ਬਣੀ ਹੋਈ ਹੈ। ਹਰ ਜਨ ਪ੍ਰੀਤ ਜਾਂ ਹਰ ਜਸ ਗਾਵੈ। ਹਰੀ ਦੇ ਜਨਾਂ ਦੀ, ਰੱਬ ਦੇ ਪਿਆਰਿਆਂ ਦੀ, ਵਾਹਿਗੁਰੂ ਦੀ ਬੰਦਗੀ ਕਰਨ ਵਾਲਿਆਂ ਦੀ, ਹਰੀ ਪਰਮਾਤਮਾ ਦਾ ਜਸ ਗਾ ਕੇ ਉਹਨਾਂ ਦੀ ਪ੍ਰੀਤ ਦੇ ਨਾਲ ਸਾਧ ਸੰਗਤ ਜੀਓ ਜਿਹੜਾ ਗੁਰੂ ਨਾਲ ਸਾਂਝ ਪਈ ਹੋਈ ਸੀਗੀ, ਪ੍ਰਸੰਨ ਹੁੰਦੇ ਨੇ। ਸਾਰੰਗ ਪ੍ਰੀਤ ਬਸੈ ਜਲ ਧਾਰਾ।
ਜਿਹੜਾ ਬਬੀਹਾ ਹੁੰਦਾ ਨਾ, ਇਹ ਸੁਆਂਤੀ ਬੂੰਦ ਨੂੰ ਲੋਚਦਾ ਹੈ। ਜਦੋਂ ਸਾਧ ਸੰਗਤ ਜੀਓ ਜਲ ਧਾਰਾ ਝਿਮ ਝਿਮ ਵਰਸੈ ਅੰਮ੍ਰਿਤ ਧਾਰਾ, ਜਦੋਂ ਛੋਟੀਆਂ ਛੋਟੀਆਂ ਕਣੀਆਂ ਦਾ ਝੜੀ ਲੱਗ ਕੇ ਮੀਂਹ ਪੈਂਦਾ ਨਾ, ਉਦੋਂ ਫਿਰ ਬਬੀਹੇ ਦੀ ਪ੍ਰੀਤੀ ਹੈ, ਇਹ ਬੜਾ ਸ਼ਾਂਤ ਹੁੰਦਾ ਹੈ। ਨਰਪਤ ਪ੍ਰੀਤ ਮਾਇਆ ਦੇਖ ਪਸਾਰਾ। ਜਿਹੜੇ ਰਾਜੇ ਲੋਕ ਹੁੰਦੇ ਨੇ, ਰਾਜ ਭਾਗ, ਮਾਇਆ, ਪ੍ਰਭਤਾ, ਵਡਿਆਈ, ਪਰਜਾ ਖੁਸ਼, ਇਹਨਾਂ ਚੀਜ਼ਾਂ ਨੂੰ ਦੇਖ ਕੇ ਸਾਧ ਸੰਗਤ ਜੀਓ ਰਾਜੇ ਦੀ ਪ੍ਰੀਤੀ ਹੁੰਦੀ ਹੈ। ਹਰ ਜਨ ਪ੍ਰੀਤ ਜਪੈ ਨਿਰੰਕਾਰਾ। ਰੱਬ ਦੇ ਪਿਆਰਿਆਂ ਦੀ ਪ੍ਰੀਤ ਹੁੰਦੀ ਹੈ ਹਰੀ ਪਰਮਾਤਮਾ ਦਾ ਨਾਮ ਜਪਣ ਨਾਲ। ਨਰ ਪ੍ਰਾਣੀ ਪ੍ਰੀਤ ਮਾਇਆ ਧਨ ਖਾਟੇ। ਸਾਰੇ ਲੋਕਾਂ ਦੀ ਪ੍ਰੀਤ ਕਿਹਦੇ ਨਾਲ ਹੈ? ਮਾਇਆ ਨਾਲ। ਕੋਈ ਵਿਦੇਸ਼ ਜਾਂਦਾ, ਕੋਈ ਕਿਤੇ ਜਾਂਦਾ। ਬਹੁਤ ਸਾਰੇ ਸਾਧ ਸੰਗਤ ਜੀਓ, ਉਹਨਾਂ ਨੂੰ ਹੁੰਦਾ ਕਿ ਪੈਸੇ ਕਮਾਈਏ। ਸਭ ਦੀ ਪ੍ਰੀਤ ਛੋਟੇ ਤੋਂ ਵੱਡੇ ਤੱਕ ਦੀ ਪੈਸੇ ਨਾਲ ਲੱਗੀ ਹੋਈ ਹੈ। ਗੁਰਸਿੱਖ ਪ੍ਰੀਤ ਗੁਰ ਮਿਲੇ ਗਲਾਟੇ। ਗੁਰਸਿੱਖਾਂ ਦੀ ਪ੍ਰੀਤ ਗੁਰੂ ਨਾਲ ਗਲ ਲੱਗ ਕੇ ਮਿਲਣ ਦੀ ਹੈ। ਜਨ ਨਾਨਕ ਸਾ ਪ੍ਰੀਤ ਸਾਧ ਪਗ ਚਾਟੇ। ਭਾਈ ਸੰਤਾਂ ਦੇ ਚਰਨ ਸੇਵਣ ਦੇ ਨਾਲ ਗੁਰਸਿੱਖਾਂ ਦੇ ਜਿਹੜੇ ਬੰਦਗੀ ਕਰਨ ਵਾਲੇ ਸੰਤ ਮਹਾਂਪੁਰਖ ਨੇ, ਸੱਚੇ ਪਾਤਸ਼ਾਹ ਉਹਨਾਂ ਦੇ ਪੈਰਾਂ ਦੀਆਂ ਤਲੀਆਂ ਨੂੰ ਚੱਟਣਾ ਕਰਾਂ ਮੈਂ। ਬਾਕੀ ਜਿਹੜੇ ਆਮ ਦੁਨਿਆਵੀ ਲੋਕ ਨੇ, ਕਈ ਦੂਜਿਆਂ ਦੀਆਂ ਤਲੀਆਂ ਚੱਟੀ ਜਾਂਦੇ ਨੇ ਐਵੇਂ ਬਿਨਾਂ ਮਤਲਬ ਤੋਂ। ਕਹਿਣ ਤੋਂ ਭਾਵ ਹੈ ਕਿ ਉਹਨਾਂ ਲੋਕਾਂ ਦੀ ਮੈਂ ਪ੍ਰੀਤ ਕਰਕੇ ਸੇਵਾ ਕਰਾਂ ਜਿਹੜੇ ਤੇਰੀ ਬੰਦਗੀ ਕਰਦੇ ਨੇ, ਤੇਰਾ ਨਾਮ ਜਪਦੇ ਨੇ। ਇੱਥੇ ਥੋੜ੍ਹਾ ਜਿਹਾ ਸਾਨੂੰ ਇੱਕ ਨਾ ਤੁਲਨਾ ਕਰਨੀ ਚਾਹੀਦੀ ਹੈ ਸਾਧ ਸੰਗਤ ਜੀਓ, ਕਿਸ ਤਰ੍ਹਾਂ ਨਾਲ ਵੀ ਮੇਰੀ ਪ੍ਰੀਤ ਇੱਕ ਆ ਦੁਨਿਆਵੀ ਬੰਦਾ ਹੈ, ਇਹ ਗੁਰਦੁਆਰੇ ਜਾਂਦਾ ਹੈ, ਇਹ ਬਾਣੀ ਪੜ੍ਹਦਾ ਹੈ, ਇਹਦੀ ਸ਼ਰਧਾ ਕਿੰਨੀ ਕੁ ਹੈ, ਭਾਵਨਾ ਹੈ, ਇਹਦਾ ਜੀਵਨ ਵਧੀਆ ਹੈ, ਕੀ ਇਹਦੇ ਨਾਲ ਮੈਨੂੰ ਪ੍ਰੀਤ ਰੱਖਣੀ ਚਾਹੀਦੀ ਹੈ? ਇੱਕ ਬੰਦਾ ਦਿਨ ਰਾਤ ਖੁੰਢਾਂ ਚੌਂਕੜੀਆਂ ਤੇ ਚੁਗਲੀ ਨਿੰਦਿਆ ਕਰਨੀ, ਤਾਸ਼ ਖੇਡਣਾ, ਜੂਆ ਖੇਡਣਾ, ਸ਼ਰਾਬਾਂ ਪੀਣੀਆਂ ਤੇ ਬੁਰੇ ਕਰਮਾਂ ਦੇ ਵਿੱਚ ਰੁਝਾਨ ਹੋਣਾ, ਕੀ ਮੇਰੀ ਪ੍ਰੀਤ ਇਹੋ ਜਿਹੇ ਲੋਕਾਂ ਨਾਲ ਤਾਂ ਨਹੀਂ ਹੈ? ਇੱਥੇ ਸਾਧ ਸੰਗਤ ਜੀਓ, ਜਨ ਨਾਨਕ ਪ੍ਰੀਤ ਸਾਧ ਪਗ ਚਾਟੇ। ਮਹਾਰਾਜ ਜੀ ਮੇਰੀ ਪ੍ਰੀਤ ਉਹਨਾਂ ਗੁਰਮੁਖਾਂ ਦੇ ਨਾਲ ਹੋਵੇ, ਉਹਨਾਂ ਮੈਂ ਰੱਬ ਦੀ ਬੰਦਗੀ ਕਰਨ ਵਾਲਿਆਂ ਦੇ ਚਰਨਾਂ ਨੂੰ ਚੱਟਣਾ ਕਰਾਂ। ਗਉੜੀ ਗੁਆਰੇਰੀ ਮਹੱਲਾ ਚੌਥਾ। ਚੌਥੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਕਿਰਪਾਲੂ ਦਾਤਾ ਕਿਰਪਾ ਕਰਦੇ ਨੇ। ਭੀਖਕ ਪ੍ਰੀਤ ਭੀਖ ਪ੍ਰਭ ਪਾਏ। ਜੇਕਰ ਪ੍ਰਭੂ ਘਰ ਦਾ ਮਾਲਕ ਸਾਧ ਸੰਗਤ ਜੀਓ, ਕਹਿੰਦੇ ਨੇ ਜਿਹੜਾ ਭੀਖਕ ਮੰਗਤਾ ਹੁੰਦਾ ਨਾ, ਮੰਗਤੇ ਦੀ ਪ੍ਰੀਤ ਆਪਣੀ ਭੀਖ ਤੱਕ ਹੁੰਦੀ ਹੈ। ਤੁਸੀਂ ਮੰਗਤੇ ਨਾਲ ਜਿੰਨੀਆਂ ਮਰਜ਼ੀ ਗੱਲਾਂ ਕਰੀ ਜਾਓ, ਬਾਰ-ਬਾਰ ਸਾਨੂੰ ਇਹ ਕਹੀ ਜਾਊਗਾ ਕਿ ਮੈਨੂੰ ਆਹ ਚੀਜ਼ ਦੇ, ਆਹ ਚੀਜ਼ ਦੇ। ਤੇ ਸਾਧ ਸੰਗਤ ਜੀ, ਉਹਦੀ ਭੁੱਖ ਨਹੀਂ ਕਦੀ ਵੀ ਮਿਟਦੀ ਮੰਗਤੇ ਦੀ। ਉਹਦੀ ਪ੍ਰੀਤ ਭੀਖ ਨਾਲ ਹੁੰਦੀ ਹੈ ਭਿਖਾਰੀ ਦੀ। ਭੂਖੇ ਪ੍ਰੀਤ ਹੋਵੈ ਅੰਨ ਖਾਏ। ਭੁੱਖੇ ਦੀ ਪ੍ਰੀਤ, ਇੱਕ ਬੰਦੇ ਨੂੰ ਭੁੱਖ ਲੱਗੀ ਹੈ, ਪਿਆਸ ਲੱਗੀ ਹੈ, ਤੁਸੀਂ ਉਹਦੇ ਮੂਹਰੇ ਸੋਨੇ ਚਾਂਦੀ ਦਾ ਥਾਲ ਭਰ ਕੇ ਧਰ ਦਿਓ, ਉਹ ਕਹੂਗਾ ਨਹੀਂ, ਮੈਨੂੰ ਤਾਂ ਰੋਟੀ ਚਾਹੀਦੀ ਹੈ, ਅੰਨ ਚਾਹੀਦਾ, ਪਾਣੀ ਚਾਹੀਦਾ, ਉਹਦੇ ਨਾਲ ਪ੍ਰੀਤ ਹੈ ਮੇਰੀ। ਗੁਰਸਿੱਖ ਪ੍ਰੀਤ ਗੁਰ ਮਿਲ ਅਘਾਏ। ਗੁਰਸਿੱਖਾਂ ਦੀ ਪ੍ਰੀਤੀ ਹੈ ਭਾਈ, ਗੁਰੂ ਦੇ ਮਿਲਣ ਨਾਲ ਉਹ ਰੱਜ ਜਾਂਦੇ ਹਨ। ਹਰ ਦਰਸ਼ਨ ਦੇਹੋ ਹਰ ਆਸ ਤੁਮਾਰੀ। ਹੇ ਹਰੀ ਵਾਹਿਗੁਰੂ ਜੀ, ਆਪ ਕਿਰਪਾ ਕਰੋ, ਗੁਰੂ ਰਾਹੀਂ ਮੈਨੂੰ ਦਰਸ਼ਨ ਬਖਸ਼ੋ, ਮੈਨੂੰ ਤਾਂ ਤੁਹਾਡੀ ਆਸਾ ਲੱਗੀ ਰਹਿੰਦੀ ਹੈ, ਹਰ ਵਕਤ ਮਨ ਵਿੱਚ ਤੁਹਾਡੀ ਇੱਛਾ ਹੀ ਰਹਿੰਦੀ ਹੈ। ਕਰ ਕਿਰਪਾ ਲੋਚ ਪੂਰ ਹਮਾਰੀ। ਆਪ ਜੀ ਕਿਰਪਾ ਕਰੋ, ਮੇਰੀ ਲੋਚਾ ਜਿਹੜੀ ਹੈ ਉਹ ਪੂਰਨ ਹੋ ਜਾਵੇ। ਸੱਚੇ ਪਾਤਸ਼ਾਹ, ਆਪ ਕਿਰਪਾ ਕਰੋ, ਮੇਰੀ ਇੱਛਾ ਤੇਰੇ ਮਿਲਾਪ ਦੇ ਨਾਲ ਹੀ ਪੂਰਨ ਹੋਣੀ ਹੈ। ਰਹਾਉ। ਚਕਵੀ ਪ੍ਰੀਤ ਸੂਰਜ ਮੁਖ ਲਾਗੈ। ਜਿਵੇਂ ਚਕਵੀ ਤੇ ਚਕਵਾ ਹੁੰਦੇ ਆ, ਰਾਤ ਨੂੰ ਜਦੋਂ ਸੂਰਜ ਨਾਲੋਂ ਵਿਛੋੜਾ ਪੈ ਜਾਂਦਾ, ਇੱਕ ਆਲ੍ਹਣੇ ਵਿੱਚ ਇਕੱਠੇ ਨਹੀਂ ਹੁੰਦੇ ਇਹ। ਇੱਕ ਨਦੀ ਦੇ ਉਸ ਪਾਰ ਹੈ, ਇੱਕ ਉਸ ਪਾਰ। ਸਵੇਰੇ ਸੂਰਜ ਉਦੇ ਹੁੰਦਾ, ਕਿਰਨਾਂ ਜਦੋਂ ਸੂਰਜ ਦੀਆਂ ਉਭਾਰ ਵਿੱਚ ਆਉਂਦੀਆਂ ਨੇ, ਉਦੋਂ ਉਹ ਸੂਰਜ ਨਾਲ ਪ੍ਰੀਤ ਕਰਕੇ ਚਕਵੀ ਦੀ ਭੁੱਖ ਲਹਿੰਦੀ ਹੈ ਤੇ ਸੂਰਜ ਵੱਲ ਮੂੰਹ ਕਰਕੇ ਵੇਖਦੀ। ਜਦੋਂ ਮਿਲੈ ਪਿਆਰੇ ਸਭ ਦੁੱਖ ਤਿਆਗੈ, ਆਪਣੇ ਪਿਆਰੇ ਸੂਰਜ ਨੂੰ ਮਿਲਦੀ ਹੈ ਤੇ ਸੂਰਜ ਤੋਂ ਬਾਅਦ ਚਕਵੇ ਨੂੰ ਮਿਲਦੀ ਹੈ ਤੇ ਸਾਰੇ ਦੁੱਖ ਦੂਰ ਹੋ ਜਾਂਦੇ ਨੇ ਜੀ। ਗੁਰਸਿੱਖ ਪ੍ਰੀਤ ਗੁਰੂ ਮੁਖ ਲਾਗੈ। ਗੁਰੂ ਦੇ ਮੱਥੇ ਲੱਗਣ ਕਰਕੇ, ਗੁਰੂ ਦੇ ਦਰਸ਼ਨ ਕਰਨੇ ਕਰਕੇ ਗੁਰਸਿੱਖਾਂ ਦੀ ਪ੍ਰੀਤ, ਕਿਉਂਕਿ ਗੁਰੂ ਦੇ ਸਿੱਖ ਨੂੰ ਨਾ ਬਹੁਤ ਜ਼ਰੂਰੀ ਹੈ ਕਿ ਗੁਰੂ ਦੇ ਦਰਸ਼ਨ ਕਰਨੇ, ਸਾਧ ਸੰਗਤ ਦੇ ਦਰਸ਼ਨ ਕਰਨੇ। ਇਹ ਸਰੀਰ ਨੇ ਚਲਿਆ ਜਾਣਾ ਵਾ ਸੱਜਣੋ। ਇੱਥੇ ਸਾਧ ਸੰਗਤ ਸੰਸਾਰ ਦੇ ਵਿੱਚ ਨਾ ਗ੍ਰਿਹਸਤ ਕੁਟੰਬ ਪਲੇਟਿਆ, ਕਦੇ ਹਰਖ ਕਦੇ ਸੋਗ। ਗ੍ਰਿਹਸਤੀ ਜੀਵਨ ਵਿੱਚ ਕਦੇ ਖੁਸ਼ੀ ਹੈ, ਕਦੇ ਗਮੀ ਹੈ, ਕਦੇ ਕਿਵੇਂ ਹੈ, ਕਦੇ ਕਿਵੇਂ ਹੈ ਸਾਧ ਸੰਗਤ ਜੀਓ। ਪਰ ਪ੍ਰੀਤ ਆਪਣੇ ਗੁਰੂ ਦੇ ਨਾਲ ਰੱਖ, ਰੋਜ਼ ਸੰਗਤ ਵਿੱਚ ਆ, ਰੱਬ ਦੇ ਪਿਆਰ ਵਿੱਚ ਜੁੜ। ਬਛਰੇ ਪ੍ਰੀਤ ਖੀਰ ਮੁਖ ਖਾਏ। ਇੱਥੇ ਖੀਰ ਦੁੱਧ ਨੂੰ ਕਹਿੰਦੇ ਆ। ਵੱਛੇ ਦੀ ਪ੍ਰੀਤ ਗਾਂ ਦਾ ਦੁੱਧ ਚੁੰਘਣ ਵਾਸਤੇ ਬਣੀ ਹੁੰਦੀ ਹੈ। ਉਹ ਸਾਧ ਸੰਗਤ ਇਸ ਤਰ੍ਹਾਂ ਹਿਰਦੈ ਵਿਗਸੈ ਦੇਖੈ ਮਾਏ। ਜਦੋਂ ਬਛਰੂ ਗਾਂ ਨੂੰ, ਆਪਣੀ ਮਾਂ ਨੂੰ ਵੇਖਦਾ ਨਾ, ਉਹਦਾ ਮਨ ਪ੍ਰਸੰਨ ਅੰਦਰ ਖੇੜੇ ਵਿੱਚ ਹੁੰਦਾ, ਤੜਾ ਤੜਾ ਕੇ ਰੱਸੇ ਆਪਣੀ ਮਾਂ ਵੱਲ। ਇਸੇ ਤਰ੍ਹਾਂ ਗੁਰਸਿੱਖ ਪ੍ਰੀਤ ਗੁਰੂ ਮੁਖ ਲਾਏ, ਗੁਰਸਿੱਖਾਂ ਦੀ ਗੁਰਾਂ ਨਾਲ ਪ੍ਰੀਤੀ ਭਾਈ, ਗੁਰੂ ਆਪਣੇ ਮੂੰਹ ਨਾਲ, ਆਪਾਂ ਕਹਿੰਦੇ ਆ ਬੰਦੇ ਨੂੰ ਮੂੰਹ ਨਹੀਂ ਲਾਇਆ ਉਹਨੇ ਆਨੀ, ਤੇ ਗੁਰੂ ਵੀ ਜੇ ਸਾਨੂੰ ਮੂੰਹ ਲਾਉਂਦਾ ਤਾਂ ਹੀ ਸਾਡੀ ਸੇਵਾ ਸਫਲ ਹੈ। ਜੇ ਗੁਰੂ ਹੀ ਸਾਡੇ ਵੱਲੋਂ ਕੰਡ ਕਰਕੇ ਬਹਿ ਜਾਂਦਾ, ਫਿਰ ਕਾਹਦੀ ਸਾਡੀ ਸੇਵਾ ਹੈ? ਹੋਰ ਸਭ ਪ੍ਰੀਤ ਮਾਇਆ ਮੋਹ ਕਾਚਾ, ਜਿੰਨੀਆਂ ਪ੍ਰੀਤਾਂ ਨੇ ਹੋਰ ਇਹ ਮਾਇਆ ਦੇ ਮੋਹ ਕਰਕੇ ਨਾ ਕੱਚੀਆਂ ਪ੍ਰੀਤਾਂ ਨੇ ਸਾਰਾ ਸਾਜੋ ਸਮਾਨ, ਕਿਉਂਕਿ ਮਾਇਆ ਨੇ ਸਦਾ ਨਹੀਂ ਰਹਿਣਾ, ਪ੍ਰੀਤ ਕਰਨ ਵਾਲੇ ਨੇ ਸਦਾ ਨਹੀਂ ਰਹਿਣਾ। ਇਹ ਮਾਇਆ ਦੀ ਪ੍ਰੀਤ ਕੱਚੀ ਹੈ, ਦਿਨ ਰਾਤ ਕਿਵੇਂ ਰੱਸੇ ਵੱਟੀ ਜਾਂਦਾ, ਪਾਪ ਕਰਦਾ, ਪਾਪਾਂ ਤੋਂ ਬਿਨਾਂ ਇਕੱਠੀ ਨਹੀਂ ਹੁੰਦੀ। ਬਿਨਸ ਜਾਏ ਕੂਰਾ ਕੱਚ ਪਾਚਾ, ਸੰਸਾਰ ਕੱਚਾ ਕੂੜਾ ਪਦਾਰਥ ਹੈ, ਇਹ ਕੱਚੇ ਪਾਜ ਨੇ, ਨਾਸ ਹੋ ਜਾਣਾ ਸਾਰੇ ਸੰਸਾਰ ਨੇ। ਖਾਲੀ ਹੱਥ ਆਇਆ ਸੀ, ਖਾਲੀ ਹੱਥ ਜਾਏਗਾ, ਫਿਰ ਕਾਹਦੇ ਵਾਸਤੇ ਪਾਪ ਕਿਉਂ ਕਰਦਾ ਹੈ? ਹੋਰ ਸਭ ਪ੍ਰੀਤ ਮਾਇਆ ਮੋਹ ਕਾਚਾ, ਬਿਨਸ ਜਾਏ ਕੂਰਾ ਕੱਚ ਪਾਚਾ, ਜਨ ਨਾਨਕ ਪ੍ਰੀਤ ਤ੍ਰਿਪਤ ਗੁਰ ਸਾਚਾ। ਗੁਰਸਿੱਖਾਂ ਦੇ ਮਨ ਨੂੰ ਸੰਸਾਰਕ ਪਦਾਰਥਾਂ ਵੱਲੋਂ ਰੱਜ ਆ ਜਾਵੇ ਜਦੋਂ, ਉਦੋਂ ਸੱਚੇ ਗੁਰੂ ਨਾਲ, ਗੁਰਮੁਖ ਜਨਾਂ ਨਾਲ ਪ੍ਰੀਤੀ ਹੁੰਦੀ ਹੈ ਜੀ। ਗਉੜੀ ਗੁਆਰੇਰੀ ਮਹੱਲਾ ਚੌਥਾ। ਸਾਰੇ ਸਤਿਗੁਰੂ ਮਹਾਰਾਜ ਕਹਿੰਦੇ ਨੇ, ਚੌਥੇ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਗਉੜੀ ਗੁਆਰੇਰੀ ਦੇ ਵਿੱਚ, ਸਤਿਗੁਰ ਸੇਵਾ ਸਫਲ ਹੈ ਬਣੀ। ਸਾਰੀਆਂ ਸੇਵਾ ਤੋਂ ਵਧੀਆ ਸਫਲ ਕਿਹੜੀ ਹੈ? ਗੁਰੂ ਦੀ ਸੇਵਾ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੈ ਚਿਤ ਲਾਏ। ਸਤਿਗੁਰ ਕੀ ਸੇਵਾ ਤਪਾਂ ਸਿਰ ਤਪ ਸਾਰ, ਸਾਰਿਆਂ ਤਪਾਂ ਤੋਂ ਉੱਚਾ ਤਪ ਗੁਰੂ ਦੀ ਸੇਵਾ ਹੈ। ਮਹਾਰਾਜ ਕਹਿੰਦੇ, ਸਾ ਸੇਵਾ ਕੀਤੀ ਸਫਲ ਹੈ, ਜਿਤ ਸਤਿਗੁਰ ਕਾ ਮਨ ਮੰਨੇ। ਜਾਂ ਸਤਿਗੁਰ ਕਾ ਮਨ ਮੰਨਿਆ ਤਾਂ ਪਾਪਕ ਸੰਮਲ ਭੰਨੇ। ਜਿਤ ਮਿਲ ਹਰ ਨਾਮ ਧਿਆਇਆ ਹਰ ਧਣੀ। ਭਾਈ ਸੇਵਾ ਦੇ ਵਿੱਚ ਜਿਸ ਗੁਰ ਸੇਵਾ ਦੇ ਮਿਲਦਿਆਂ ਹੀ ਗੁਰਮੁਖਾਂ ਨੇ ਹਰੀ ਮਾਲਕ ਦੇ ਨਾਮ ਨੂੰ ਧਿਆਉਣਾ ਕੀਤਾ। ਜਿਨ ਹਰ ਜਪਿਆ ਤਿਨ ਪੀਛੈ ਛੂਟੀ ਘਣੀ। ਜਿਨ੍ਹਾਂ ਨੇ ਵਾਹਿਗੁਰੂ ਦਾ ਨਾਮ ਜਪਿਆ, ਉਹਨਾਂ ਦੇ ਪਿੱਛੇ ਹੋਰ ਵੀ ਲੱਖਾਂ ਕਰੋੜਾਂ ਦੁਨੀਆ, ਜੋ ਮਨ ਚਿੱਤ ਇੱਕ ਅਰਾਧੇ ਤਿਨ ਕੀ ਬਰਕਤ ਖਾਹੀ ਅਸੰਖ ਕਰੋੜੇ। ਮਹਾਰਾਜ ਕਹਿੰਦੇ ਸਭ ਪਾਛੈ ਲਾਗ ਚੱਲੀ। ਔਰ ਇਸ ਕਰਕੇ ਜਿਨ੍ਹਾਂ ਨੇ ਵਾਹਿਗੁਰੂ ਨੂੰ ਹੈ, ਤਿੰਨਾਂ ਪਿੱਛੇ ਹੋਰ ਖਾਏ ਘਨੇਰੀ। ਕਿੰਨੀ ਦੁਨੀਆ ਉਹਨਾਂ ਦੀ ਕਮਾਈ ਨੂੰ ਖਾ ਰਹੀ ਹੈ ਨਾਮ ਜਪ ਕੇ। ਸਤਿਗੁਰੂ ਮਹਾਰਾਜ ਕਹਿੰਦੇ ਉਹ ਆਪਣੀ ਮੰਜ਼ਿਲ ਨੂੰ ਪਾ ਲੈਂਦੇ ਹਨ।
ਗੁਰ ਸਿੱਖ ਪ੍ਰੀਤ ਜਿਨ ਜਪਿਆ, ਤਿਨ ਪੀਛੈ ਛੂਟੀ ਘਣੀ। ਗੁਰ ਸਿੱਖ ਹਰ ਬੋਲੋ ਮੇਰੇ ਭਾਈ, ਹਰ ਬੋਲਤ ਸਭ ਪਾਪ ਲਹਿ ਜਾਈ। ਹੇ ਗੁਰਸਿੱਖੋ ਮੇਰੇ ਭਾਈਓ, ਸਾਰੇ ਮਿਲ ਕੇ ਬੋਲੋ, ਜਿਹੜੇ ਬੋਲਣ ਨਾਲ ਪਾਪ ਲਹਿੰਦੇ ਨੇ। ਕੀ ਬੋਲਣਾ ਭਾਈ? ਕਿਹਦੇ ਨਾਲ ਪਾਪ ਲਹਿਣਗੇ ਬੋਲਣ ਨਾਲ? ਜਦੋਂ ਸੰਗਤ ਵਿੱਚ ਆ ਕੇ ਮਨ ਜੋੜ ਕੇ ਨੇਤਰ ਬੰਦ ਕਰਕੇ ਨਾ, ਬਿਰਤੀ ਇਕਾਗਰ ਕਰਕੇ ਹਿਰਦੇ ਦੇ ਵਿੱਚ ਧੁਨ ਦਾ ਧਿਆਨ ਰੱਖ ਕੇ ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ। ਮਹਾਰਾਜ ਕਹਿੰਦੇ ਗੁਰਸਿੱਖ ਹਰ ਬੋਲੋ ਮੇਰੇ ਭਾਈ, ਹਰ ਬੋਲਤ ਸਭ ਪਾਪ ਲਹਿ ਜਾਈ। ਬਾਕੀ ਬੋਲਣ ਨਾਲੋਂ ਨਾ ਤੂੰ ਵਾਹਿਗੁਰੂ ਦਾ ਜਾਪ ਕਰਿਆ ਕਰ, ਪਰਮਾਤਮਾ ਨਾਲ ਜੁੜ ਕੇ। ਰਹਾਉ। ਵਿਸਰਾਮ ਦੇ ਕੇ ਸਤਿਗੁਰੂ ਫਰਮਾਨ ਕਰਦੇ ਨੇ, ਜਬ ਗੁਰ ਮਿਲਿਆ ਤਬ ਮਨ ਬਸ ਆਇਆ। ਜਦੋਂ ਗੁਰੂ ਦਾ ਮਿਲਾਪ ਹੋਇਆ ਤੇ ਫਿਰ ਮੇਰਾ ਮਨ ਮੇਰੇ ਬਸ ਵਿੱਚ ਆ ਗਿਆ ਗੁਰੂ ਦੇ ਮਿਲਾਪ ਨਾਲ। ਧਾਵਤ ਪੰਚ ਰਹੇ ਹਰ ਧਿਆਇਆ। ਜਿਹੜੇ ਪੰਜ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੌੜਦੇ ਸੀ ਨਾ, ਗਿਆਨ ਇੰਦਰੇ, ਕਰਮ ਇੰਦਰੇ, ਇਹ ਵੀ ਖੜ ਗਏ। ਇਹ ਵੀ ਜਦੋਂ ਸਿਮਰਨ ਕਰਨ ਲੱਗ ਗਿਆ ਨਾ, ਮਨ ਦੀਆਂ ਧਾਰਨਾ, ਮਨ ਦੀਆਂ ਬਿਰਤੀਆਂ ਗੁਰੂ ਚਰਨਾਂ ਦੇ ਵਿੱਚ ਸਾਰੀਆਂ ਇਕਾਗਰ ਹੋ ਗਈਆਂ। ਅਨਦਿਨ ਨਗਰੀ ਹਰ ਗੁਣ ਗਾਇਆ। ਸਤਸੰਗ ਰੂਪ ਨਗਰੀ ਦੇ ਵਿੱਚ ਹਰੀ ਪਰਮਾਤਮਾ ਦੇ ਗੁਣਾਂ ਨੂੰ ਗਾਉਣਾ ਕੀਤਾ। ਸਤਿਗੁਰ ਪਗ ਧੂੜ ਜਿਨ੍ਹਾਂ ਮੁਖ ਲਾਈ, ਸਤਿਗੁਰਾਂ ਦੀ ਚਰਨ ਧੂੜ ਜਿਨ੍ਹਾਂ ਨੇ ਮੁਖ ਲਾਈ ਹੈ। ਤੁਸੀਂ ਮੱਥਾ ਟੇਕਦੇ ਹੋ ਨਾ ਗੁਰੂ ਨੂੰ, ਚਰਨਾਂ ਵਿੱਚ ਜੁੜਦੇ ਹੋ, ਜਿਨ੍ਹਾਂ ਨੇ ਭਾਈ ਗੁਰੂ ਦੇ ਚਰਨਾਂ ਦੀ, ਸੰਗਤ ਦੀ, ਮਹਾਂਪੁਰਖਾਂ ਦੇ ਚਰਨਾਂ ਦੀ ਧੂੜ ਆਪਣੇ ਮਸਤਕ ਲਾਈ, ਮੂੰਹ ਨਾਲ ਲਾਈ, ਤਿਨ ਕੂੜ ਤਿਆਗੈ ਹਰ ਲਿਵ ਲਾਈ। ਉਹਨਾਂ ਨੇ ਭਾਈ ਕੂੜ ਝੂਠੇ ਸੰਕਲਪ ਤਿਆਗ ਕੇ ਇੱਕ ਵਾਹਿਗੁਰੂ ਵਿੱਚ ਸੁਰਤੀ ਬਿਰਤੀ ਜੋੜ ਲਈ। ਜਿੱਥੇ ਕਿਤੇ ਬਹਿੰਦੇ ਨੇ, ਹੁਣ ਤਾਸ਼ਾਂ ਖੇਡਣ, ਜੂਆ ਖੇਡਣ, ਸ਼ਰਾਬਾਂ ਦੀਆਂ ਮਹਿਫਲਾਂ, ਮੈਰਿਜ ਪੈਲਸਾਂ, ਗਲਤ ਪਾਸੇ ਮਨ ਨਹੀਂ ਜਾਂਦਾ। ਹੁਣ ਹਰੀ ਪਰਮਾਤਮਾ ਦੇ ਨਾਮ ਵਿੱਚ ਲਿਵ ਲੱਗੀ ਹੈ। ਤੇ ਹਰ ਦਰਗਹਿ ਮੁਖ ਊਜਲ ਭਾਈ, ਦਰਗਾਹ ਦੇ ਵਿੱਚ ਜਾਂਦੇ ਨੇ ਇੱਥੋਂ ਮੁਖ ਪਵਿੱਤਰ ਲੈ ਕੇ। ਗੁਰ ਸੇਵਾ ਆਪ ਹਰ ਭਾਵੈ, ਕਹਿੰਦੇ ਸੇਵਾ ਕਰਨੀ ਹਰੀ ਨੂੰ ਆਪ ਭਾਉਂਦੀ ਹੈ, ਗੁਰੂ ਨੂੰ, ਪਰਮਾਤਮਾ ਨੂੰ ਆਪ ਭਾਉਂਦੀ ਹੈ। ਕ੍ਰਿਸ਼ਨ ਬਲ ਭਦਰ ਗੁਰ ਪਗ ਲਗ ਧਿਆਵੈ। ਕ੍ਰਿਸ਼ਨ ਭਗਵਾਨ ਵਰਗੇ ਵੀ, ਬਲ ਭਦਰ ਵਰਗੇ ਵੀ, ਇਹ ਸਾਰੇ ਦੁਰਵਾਸ਼ਾ ਰਿਸ਼ੀ ਗੁਰੂ ਜੀ ਦੇ ਚਰਨੀ ਲੱਗ ਕੇ ਇਹ ਸਾਰੇ ਸੇਵਾ ਕਰਦੇ ਧਿਆਉਂਦੇ ਨੇ। ਨਾਨਕ ਗੁਰਮੁਖ ਹਰ ਆਪ ਤਰਾਵੈ।
ਜੋ ਗੁਰਮੁਖ ਹੋ ਕੇ ਗੁਰਾਂ ਦੀ ਸੇਵਾ ਕਰਦੇ ਨੇ, ਆਪ ਵੀ ਤਰਦਾ ਹੈ ਤੇ ਜਗਤ ਦੇ ਲੋਕਾਂ ਨੂੰ ਵੀ ਉਹ ਤਾਰ ਲੈਂਦਾ ਹੈ ਜੀ। ਗਉੜੀ ਗੁਆਰੇਰੀ ਮਹੱਲਾ ਚੌਥਾ। ਗੁਆਰੇਰੀ ਗਉੜੀ ਦੇ ਵਿੱਚ ਚੌਥੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਕਿਰਪਾ ਕਰਦੇ ਨੇ। ਹਰ ਆਪੇ ਜੋਗੀ ਡੰਡਾ ਧਾਰੀ, ਪਰਮਾਤਮਾ ਜੋਗੀ ਰੂਪ ਵੀ ਆਪੀ ਹੈ, ਡੰਡਾ ਧਾਰੀ ਵੀ, ਤਰਡੰਡ ਦੇ ਧਾਰਨ ਵਾਲਾ ਮਾਲਕ ਵਿਆਪਕ ਹੋ ਕੇ ਸਾਰੇ ਸੰਸਾਰ ਦਾ ਮਾਲਕ ਸਾਰੇ ਹੀ ਵਿਆਪ ਰਿਹਾ ਹੈ। ਹਰ ਆਪੇ ਤਪ ਤਾਪੈ ਲਾਇ ਤਾਰੀ, ਤਪ ਤਾਪੈ ਸਮਾਧੀ ਲਾ ਕੇ ਤਾਪੈ ਤਪ ਕਰ ਰਿਹਾ ਵਾਹਿਗੁਰੂ ਆਪ ਹੀ ਹੈ। ਐਸਾ ਮੇਰਾ ਰਾਮ ਰਹਿਆ ਭਰਪੂਰ, ਇਹ ਮੇਰਾ ਵਾਹਿਗੁਰੂ ਆਪ ਕਿਰਪਾ ਕਰਕੇ ਸਾਰੇ ਪਰਿਪੂਰਨ ਵਸ ਰਿਹਾ ਹੈ। ਨਿਕਟ ਵਸੈ ਨਾਹੀ ਹਰ ਦੂਰ, ਨਿਕਟ ਵਸੈ ਨੇੜੇ ਵਸਦਾ, ਦੂਰ ਨਹੀਂ ਹੈ ਉਹ। ਮਨਮੁਖਾਂ ਨੂੰ ਦੂਰ ਹੈ, ਪੇਖਤ ਸੁਣਤ ਸਦਾ ਹੈ ਸੰਗੇ ਮੈਂ ਮੂਰਖ ਜਾਣਿਆ ਦੂਰੀ ਰਹੇ। ਮੂਰਖਾਂ ਲਈ ਦੂਰ ਹੈ, ਪਰ ਉਹ ਤਾਂ ਕਹੇ ਰਵਿਦਾਸ ਹਾਥ ਪੈ ਨੀਰੈ ਸਹਿਜੇ ਹੋਏ ਸੋ ਹੋਈ। ਉਹ ਆਪ ਸਰਵ ਵਿਆਪਕ ਵਾਹਿਗੁਰੂ ਹੈ ਜੀ। ਰਹਾਉ। ਵਿਸਰਾਮ ਦੇ ਕੇ ਸਤਿਗੁਰੂ ਕਹਿੰਦੇ ਨੇ, ਹਰ ਆਪੇ ਸ਼ਬਦ ਸੁਰਤ ਧੁਨ ਆਪੇ, ਉਪਦੇਸ਼ ਰੂਪ ਵੀ ਆਪੇ ਹੈ, ਸ਼ਬਦ ਰੂਪ ਵੀ ਆਪੇ ਹੈ, ਸੁਰਤ ਗਿਆਤਾ ਸ੍ਰੇਸ਼ਟ ਪ੍ਰੀਤੀ ਵੀ ਆਪੇ ਹੈ, ਉਚਾਰਨ ਵਾਲਾ ਵੀ ਆਪੇ। ਹਰ ਆਪੇ ਬਿਗਸੈ ਆਪੇ, ਹਰ ਆਪੇ ਵੇਖੈ ਬਿਗਸੈ ਆਪੇ। ਉਹ ਵਾਹਿਗੁਰੂ ਆਪੇ ਆਪਣੀ ਸ੍ਰਿਸ਼ਟੀ ਨੂੰ, ਆਪਣੀ ਰਚਨਾ ਨੂੰ ਵੇਖ ਵੇਖ ਕੇ ਆਪੇ ਹੀ ਸਾਧ ਸੰਗਤ ਜੀਓ ਖੁਸ਼ ਹੋ ਰਿਹਾ, ਪ੍ਰਸੰਨ ਹੁੰਦਾ ਹੈ। ਹਰ ਆਪ ਜਪਾ ਆਪ ਜਪਾਏ ਆਪੇ ਹਰ ਜਾਪੇ। ਉਹ ਵਾਹਿਗੁਰੂ ਤੁਸੀਂ ਨਹੀਂ ਜਪਦੇ, ਤੁਸੀਂ ਨਹੀਂ ਗੁਰਦੁਆਰੇ ਆਉਂਦੇ, ਉਹ ਪ੍ਰੇਰਿਤ ਕਰਕੇ ਹਿਰਦੇ 'ਚ ਵਸ ਕੇ ਆਪ ਲੈ ਆਉਂਦਾ। ਜਦੋਂ ਆਪ ਵਸਿਆ ਹੋਵੇ ਨਾ, ਉਹਦੀ ਨਿਸ਼ਾਨੀ ਹੈ ਫਿਰ ਗੁਰੂ ਦੇ ਚਰਨਾਂ ਵਿੱਚ ਆਉਣ ਦਾ ਚਾਅ ਚੜ੍ਹਦਾ ਬੰਦੇ ਨੂੰ। ਮੈਂ ਗੁਰੂ ਦੇ ਚਰਨਾਂ ਵਿੱਚ, ਮੈਂ ਨਾਮ ਸਿਮਰਨ ਵਿੱਚ ਚੱਲਿਆ। ਉਹ ਆਪ ਜਪਾਏ ਜਪੈ ਤਾਂ ਨਾਉ, ਆਪ ਗਵਾਏ ਸੋ ਹਰ ਗੁਣ ਗਾਓ। ਪ੍ਰਭ ਕਿਰਪਾ ਤੇ ਬੰਧਨ ਟੁੱਟੈ, ਗੁਰ ਪ੍ਰਸਾਦ ਨਾਨਕ ਜਿਹ ਛੁਟੈ। ਇਸ ਕਰਕੇ ਉਹ ਵਾਹਿਗੁਰੂ ਆਪ ਜਪਾਉਂਦਾ ਹੈ। ਹਰਿ ਆਪੇ ਸਾਰੰਗੇ ਅੰਮ੍ਰਿਤ ਧਾਰਾ, ਸਾਰੰਗ ਪਪੀਹਾ ਰੂਪ ਵੀ ਉਹ ਆਪੇ ਹੀ ਹੈ, ਅੰਮ੍ਰਿਤ ਧਾਰਾ ਸੁਆਂਤੀ ਬੂੰਦ ਵੀ ਵਾਹਿਗੁਰੂ ਆਪੇ ਹੀ ਹੈ। ਹਰਿ ਅੰਮ੍ਰਿਤ ਆਪ ਪੀਆਵਣਹਾਰਾ, ਨਾਮ ਰੂਪ ਅੰਮ੍ਰਿਤ ਨੂੰ ਸੁਆਂਤੀ ਬੂੰਦ ਨੂੰ ਪਿਆਉਣ ਵਾਲਾ ਵੀ ਗੁਰੂ ਬੱਦਲ ਹੋ ਕੇ ਵਰਦਾ ਹੈ ਤਾਂ ਆਪੇ ਹੀ ਹੈ। ਹਰਿ ਆਪ ਕਰੇ ਆਪੇ ਨਿਸਤਾਰਾ, ਉਹ ਬੰਧਨਾਂ ਨੂੰ ਵੀ ਆਪ ਹੀ ਪਾਉਂਦਾ ਤੇ ਬੰਧਨਾਂ ਤੋਂ ਛਡਾਉਂਦਾ ਵੀ ਆਪੇ ਹੀ ਹੈ ਜੀਵ ਨੂੰ। ਰੋਜ਼ ਮੇਰੇ ਵਾਹਿਗੁਰੂ ਅੱਗੇ ਬੇਨਤੀ ਕਰਿਆ ਕਰੋ, ਮੈਂ ਕਿਸੇ ਮੁਸੀਬਤ 'ਚ ਫਸ ਗਿਆ, ਸੱਚੇ ਪਾਤਸ਼ਾਹ ਮੇਰੇ ਤੇ ਤੂੰ ਕਿਰਪਾ ਕਰ, ਬਖਸ਼ਿਸ਼ ਕਰ।
ਮਹਾਰਾਜ ਕਹਿੰਦੇ ਹਰ ਆਪੇ ਕਰੇ ਆਪੇ ਨਿਸਤਾਰਾ, ਬੰਧਨਾਂ ਨੂੰ ਵੀ ਆਪੇ ਪਾਉਂਦਾ ਤੇ ਛਡਾਉਂਦਾ ਵੀ ਆਪੇ ਹੀ ਹੈ। ਹਰ ਆਪੇ ਬੇੜੀ ਤੁਲਹਾ ਤਾਰਾ, ਆਸਾ ਤ੍ਰਿਸ਼ਨਾ ਰੂਪੀ ਨਦੀ ਤੋਂ ਪਾਰ ਹੋਣ ਲਈ ਭਗਤੀ ਰੂਪੀ ਬੇੜੀ ਵਿੱਚ ਬਹਿ ਕੇ ਆਪ ਹੀ ਸੰਕਲਪਾਂ ਵਿਕਲਪਾਂ ਰੂਪੀ ਨਾਲਿਆਂ ਤੋਂ ਪਾਰ ਲੰਘਾਉਂਦਾ। ਹਰਿ ਆਪੇ ਗੁਰਮਤੀ ਨਿਸਤਾਰਾ, ਸੰਸਾਰ ਸਮੁੰਦਰ ਤੋਂ ਆਪ ਪਾਰ ਲੰਘਾਉਂਦਾ ਵਾਹਿਗੁਰੂ ਜੀ। ਹਰਿ ਆਪੇ ਨਾਨਕ ਪਾਵੈ ਪਾਰਾ, ਉਹ ਅਕਾਲ ਪੁਰਖ ਵਾਹਿਗੁਰੂ ਆਪ ਕਿਰਪਾ ਕਰਦਾ, ਆਪੇ ਹੀ ਸਾਰੇ ਬਖਸ਼ਿਸ਼ਾਂ ਕਰਦਾ। ਗੁਰੂ ਪਿਆਰ ਵਾਲਿਓ, ਧੰਨ ਗੁਰੂ ਪਾਤਸ਼ਾਹ ਨੇ ਕਿਰਪਾ ਕੀਤੀ। ਹਰ ਆਪੇ ਗੁਰਮਤੀ ਨਿਸਤਾਰਾ, ਜਹਾਜ਼ ਰੂਪ ਵੀ ਆਪੇ ਹੀ ਹੈ, ਉਹ ਪਾਰ ਲੰਘਾਉਣ ਵਾਲਾ ਵੀ ਆਪੇ ਹੀ ਹੈ, ਬੇੜੀ ਵੀ ਆਪੇ ਹੀ ਹੈ। ਹਰ ਆਪੇ ਨਾਨਕ ਪਾਵੈ ਪਾਰਾ, ਜਗਿਆਸੂ ਰੂਪ ਹੋ ਕੇ ਪਾਰ ਵੀ ਉਹ ਆਪੇ ਹੀ ਨਿਕਲਦਾ। ਸਾਧ ਸੰਗਤ, ਪਾਰ ਕਿਹੜੇ ਕਿਹੜੇ ਨਿਕਲ ਜਾਂਦੇ ਆ? ਜਿਹੜੇ ਵਾਹਿਗੁਰੂ ਦਾ ਜਾਪ ਕਰਦੇ, ਪਰਮਾਤਮਾ ਨਾਲ ਜੁੜ ਕੇ ਕਹਿੰਦੇ ਨੇ ਨਾ, ਮਨ ਜੋੜ ਕੇ ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ। ਅੱਜ ਧੰਨ ਗੁਰੂ ਨਾਨਕ ਦੇਵ ਮਹਾਰਾਜ ਦੇ ਅਨੰਨ ਸਿੱਖ ਦਾ, ਜਿਨ੍ਹਾਂ ਨੇ ਸਾਰੀ ਜ਼ਿੰਦਗੀ ਗੁਰੂ ਨਾਨਕ ਦੇ ਚਰਨਾਂ ਦੇ ਵਿੱਚ ਸਾਧ ਸੰਗਤ ਜੀਓ ਔਰ ਬਤੀਤ ਕੀਤੀ ਹੈ, ਉਹ ਸੀ ਭਾਈ ਮਰਦਾਨਾ ਜੀ। ਅੱਜ ਭਾਈ ਮਰਦਾਨਾ ਜੀ ਦਾ ਜੋਤੀ ਜੋਤ ਸਮਾਉਣਾ ਹੈ ਤੇ ਇਹਦੇ ਪੁੱਤਰ ਸਜਾਦੇ ਨੂੰ ਫਿਰ ਗੁਰੂ ਨਾਨਕ ਮਹਾਰਾਜ ਨੇ ਅੱਗੇ ਕੀਰਤਨ ਦੀ ਦਾਤ ਬਖਸ਼ੀ ਸੀ। ਅੱਜ ਦੇ ਦਿਨ ਸਾਧ ਸੰਗਤ ਭਾਈ ਬਦਰਾ ਜੀ ਦਾ, ਮਾਤਾ ਲੱਖੋ ਜੀ ਦਾ ਪੁੱਤਰ, ਰਾਏ ਭੋਏ ਦੀ ਤਲਵੰਡੀ ਦੇ ਰਹਿਣ ਵਾਲੇ ਭਾਈ ਮਰਦਾਨਾ ਜੀ ਦਾ ਆ ਜਦੋਂ ਅਕਾਲ ਚਲਾਣਾ ਹੋਣ ਲੱਗਾ ਨਾ ਸਾਧ ਸੰਗਤ ਜੀ, ਉਹ ਨਦੀ ਦੇ ਉੱਤੇ, ਨਦੀ ਦੇ ਉੱਤੇ ਤੇ ਗੁਰੂ ਸਾਹਿਬ ਕਹਿੰਦੇ ਬਈ ਤੇਰੀ ਯਾਦ ਬਣਾ ਦਈਏ ਤੇ ਕੋਈ ਨਾ ਕੋਈ ਤੇਰੀ ਸਮਾਧ ਬਣਾ ਦਈਏ। ਨਹੀਂ ਪ੍ਰੀਤਮਾ, ਆ ਚਮੜੇ ਦੀ ਸਮਾਧ ਵਿੱਚੋਂ ਕੱਢ ਕੇ ਇੱਟਾਂ ਦੀ ਸਮਾਧ ਵਿੱਚ ਕਿਉਂ ਪਾਉਣਾ? ਰਾਜ ਨਾ ਚਾਹੂੰ ਮੁਕਤ ਨਾ ਚਾਹੂੰ ਮਨ ਪ੍ਰੀਤ ਚਰਨ ਕਮਲਾਰੇ, ਤੇਰੇ ਚਰਨਾਂ ਦੇ ਵਿੱਚ ਮੇਰੀ ਪ੍ਰੀਤੀ ਹੋਵੇ, ਸੱਚੇ ਪਾਤਸ਼ਾਹ ਕਿਰਪਾ ਕਰੀਂ। ਅੱਜ ਭਾਈ ਮਰਦਾਨਾ ਜੀ ਦਾ ਜੋਤੀ ਜੋਤ ਸਮਾਉਣਾ ਹੈ ਔਰ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਹੈ। ਕੱਲ੍ਹ ਨੂੰ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਅਖੰਡ ਪਾਠ ਸਾਹਿਬ ਦਾ ਜਿਹੜਾ ਦਿਹਾੜਾ ਆਪਾਂ ਮਨਾਉਂਦੇ ਹਾਂ ਸਾਲਾਨਾ, ਉਹ ਪ੍ਰਕਾਸ਼ ਹੋਣਾ ਹੈ। ਸਾਰੇ ਨਗਰ ਨੇ ਭਾਈ ਸੇਵਾ ਕਰਨੀ ਹੈ ਗੁਰੂ ਨਾਨਕ ਦੇ ਆਗਮਨ ਦਿਹਾੜੇ ਤੇ। ਜਾਗਤ ਜੋਤ ਪਰਮੇਸ਼ਰ ਦਾ ਰੂਪ ਗੁਰੂ ਨਾਨਕ ਦੇਵ ਮਹਾਰਾਜ ਆਪ ਕਿਰਪਾਲੂ ਦਾਤਾ ਨੇ। 28, 29, 30, ਸਾਧ ਸੰਗਤ ਜੀਓ, 14, 15, 16 ਮੱਘਰ, 28 ਤੇ 29, 30 ਨਵੰਬਰ 11ਵੇਂ ਮਹੀਨੇ ਦੀ ਤਰੀਕ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਦਾ ਆਪਾਂ ਨੇ ਪਿਆਰ ਲੈਣਾ। ਆਪ ਨਾਰਾਇਣ ਕਲਾ ਧਾਰ ਜਗ ਮਹਿ ਪਰਵਰਿਓ। ਸਾਰਾ ਨਗਰ ਆਪਣੀਆਂ ਭਾਵਨਾ ਨਾਲ ਸੇਵਾ ਕਰਿਓ। ਜਿਹੋ ਜਿਹੀ ਕੋਈ ਸੇਵਾ ਕਰ ਲੂਗਾ ਗੁਰੂ ਨਾਨਕ ਤੋਂ, ਉਹੋ ਜਿਹਾ ਫਲ ਲੈ ਲੂਗਾ। ਭਾਈ ਮੈਨੂੰ ਤਾਂ ਕੰਮ ਹੈ ਜੀ, ਮੈਂ ਤਾਂ ਜਾਣਾ ਜੀ, ਮੈਂ ਤਾਂ ਆਹ ਕਰਨਾ ਜੀ। ਬਸ ਕੰਮ ਕਰਦੇ ਪਹਿਲਾਂ ਦਾਦੇ ਪੜਦਾਦੇ ਵੀ ਚਲੇ ਗਏ, ਤੂੰ ਵੀ ਚਲਿਆ ਜਾਵੇਂਗਾ, ਫਿਰ ਮੁਆਫ ਕਰਨਾ, ਗੁਰੂ ਬਾਂਹ ਨਹੀਂ ਫੜਦਾ। ਅਸੀਂ ਪੂਰੇ ਉਤਸ਼ਾਹ ਦੇ ਨਾਲ, ਜੇ ਗੈਰ ਧਰਮਾਂ ਦੇ ਲੋਕ ਗੁਰੂ ਨਾਨਕ ਦੇਵ ਮਹਾਰਾਜ ਦਾ ਆਗਮਨ ਦਿਹਾੜਾ ਮਨਾਉਂਦੇ ਨੇ, ਆਪਾਂ ਨੂੰ ਵੀ ਸਾਰਿਆਂ ਨੂੰ ਭਾਈ ਗੁਰੂ ਸਾਹਿਬ ਦੇ ਪਾਵਨ ਚਰਨਾਂ ਦੀ ਪ੍ਰੀਤ, ਨਾਮ ਸਿਮਰਨ ਵਿੱਚ ਜੁੜਨਾ, ਆਗਮਨ ਦਿਹਾੜੇ ਵਿੱਚ ਸੇਵਾਵਾਂ ਕਰਕੇ ਆਪਣੇ ਜੀਵਨ ਨੂੰ ਸਫਲਾ ਕਰਨਾ ਚਾਹੀਦਾ ਹੈ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਕਰਨੀ। ਸਮੂਹ ਗੁਰੂ ਕੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਕੋਟਾਨ ਕੋਟ ਸ਼ੁਕਰਾਨਾ। ਆਓ ਸਾਰੀ ਸੰਗਤ ਹੁਣ ਛੇ ਪੌੜੀਆਂ ਆਨੰਦ ਸਾਹਿਬ ਦਾ ਜਾਪ ਕਰਕੇ ਅਰਦਾਸ ਬੇਨਤੀ ਵਿੱਚ ਜੁੜੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹੱਲਾ ਤੀਜਾ।